ਸ਼ੇਖ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮਲੂਕਾ ਵੱਲੋਂ ਮਲੋਟ ਰੋਡ ਤੇ ਬੱਸ ਅੱਡਾ ਬਣਾਉਣ ਦਾ ਫੈਸਲੇ ਤੇ ਕੀਤਾ ਗਿਆ ਸਵਾਗਤ। ਇਸ ਦੇ ਨਾਲ ਹੀ ਮਲੂਕਾ ਵੱਲੋਂ ਮਲੋਟ ਰੋਡ ਤੇ ਬੱਸ ਬਣਾਉਣ ਦਾ ਕੀਤਾ ਗਿਆ ਫੈਸਲਾ। ਬਠਿੰਡਾ, 11 ਦਸੰਬਰ ਦੀ ਖਬਰ ਸਾਹਮਣੇ ਆ ਰਹੀ ਹੈ। ਸਾਬਕਾ ਮੰਤਰੀ ਸਿੱਦਕ ਸਿੰਘ ਮਲੂਕਾ ਨੇ ਪੰਜਾਬ ਸਰਕਾਰ ਵੱਲੋਂ ਬਠਿੰਡਾ ਦਾ ਬੱਸ ਅੱਡਾ ਮਲੋਟ ਰੋਡ ਤੋਂ ਬਣਾਏ ਜਾਣ ਦੀ ਸਵਾਗਤ ਕਰਦਿਆਂ ਕਿਹਾ ਹੈ ਕਿ ਇਸ ਨੂੰ ਵਕਤ ਦੀ ਜ਼ਰੂਰਤ ਕਰਾਰ ਦਿੱਤਾ ਹੈ। ਮਲੂਕਾ ਤਰਫੋਂ ਮੀਡੀਆ ਇੰਚਾਰਜ ਰਤਨ ਸ਼ਰਮਾ ਵੱਲੋਂ ਜਾਰੀ ਪ੍ਰੈਸ ਬਿਆਨ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਉਂਕਿ ਬਠਿੰਡਾ ਦੀ ਆਬਾਦੀ ਕਈ ਗੁਣਾ ਵੱਧ ਗਈ ਹੈ, ਇਸ ਦੇ ਨਾਲ ਵਿਸ਼ੇਸ਼ ਕਰਕੇ ਥਰਮਲ ਪਲਾਂਟ, ਛਾਉਣੀ ਤੇ ਖਾਦ ਕਾਰਖਾਨੇ ਦੀ ਤਰੱਕੀ ਦੇ ਨਵੇਂ ਰਾਹ ਖੋਲ੍ਹ ਦਿੱਤੇ ਗਏ ਹਨ, ਜਿਸ ਦੇ ਚਲਦਿਆਂ ਸ਼ਹੀਦ ਸ਼ਹਿਰ ਚਾਰਾਂ ਦਿਸ਼ਾ 'ਚ ਫੈਸਲਾ ਲਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਸ ਤੇ ਕੇਜੀਐਮ ਕੈਂਸਰ ਹਸਪਤਾਲ ਅਤੇ ਕੇਂਦਰ ਯੂਨੀਵਰਸਿਟੀ ਵਰਗੇ ਪ੍ਰੋਜੈਕਟ ਕਰਨੇ ਵੀ ਸ਼ਹਿਰਾਂ ਵਿੱਚ ਆਉਣ ਲੱਗੇ ਹਨ। ਇਸ ਦੇ ਨਾਲ ਭੀੜ ਭੜੱਕਾ ਅਤੇ ਬੱਸ ਆਵਾਜਾਈ ਵੱਧ ਕਾਰਨ ਟ੍ਰੈਫਿਕ ਦੀ ਵੀ ਵਧੀਆ ਹੈ। ਇਸ ਨਾਲ ਉਹਨਾਂ ਨੇ ਕਿਹਾ ਹੈ ਕਿ ਬੱਸ ਸ਼ਹਿਰ ਦੇ ਬਿਲਕੁਲ ਵਿਚਾਲੇ ਭੀੜ ਭਾੜ ਵਾਲੇ ਇਲਾਕਿਆਂ ਵਿੱਚ ਉੱਥੇ ਰੋਜ਼ਾਨਾ ਹਜ਼ਾਰਾਂ ਬੱਸਾਂ ਦੇ ਆਉਣ ਜਾਣ ਦਾ ਹੋਣ ਕਾਰਨ ਟ੍ਰੈਫਿਕ ਸਮੱਸਿਆ ਦਿਨੋਂ ਦਿਨ ਗੰਭੀਰ ਹੁੰਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਟੈਕਨੋਲੋਜੀ ਦੇ ITI ਚੌਕ ਦੇ ਇਸ ਵਿੱਚ ਹਮੇਸ਼ਾ ਜਾਮ ਲੱਗੇ ਰਹਿੰਦੇ ਹਨ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਿਲ ਦਾ।